ਆਪਣਾ ਨਾਮ?
ਰਾਜੀਵ ਮਹਾਜਨ, ਮੈਂ ਬਿਜ਼ਨਸਮੈਨ ਆ ਤੇ ਅੱਜ ਮੈਨੂੰ ਇੱਦਾਂ ਪਤਾ ਲੱਗਾ ਕਿ ਇੱਦਾਂ ਦਾ ਭੀਮ ਨਗਰ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਦਾ। ਬੜੀ ਸ਼ਰਮ ਵਾਲੀ ਗੱਲ ਆ ਸਾਡੇ ਸਨਾਤਨੀਆਂ ਲਈ। ਅੱਜ ਸਾਡੇ ਰਾਮ ਮੰਦਿਰ ਅਯੋਧਿਆ ਬਣੇ ਨੂੰ ਇੱਕ ਵਰਸ਼ ਪੂਰਾ ਹੋਣ ਜਾ ਰਿਹਾ ਤੇ ਉਸ ਤੋਂ 2-4 ਦਿਨ ਪਹਿਲਾਂ ਹੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਇਹ ਮਾਮਲਾ ਧਿਆਨ ਚ ਆ ਰਿਹਾ। ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈਗੀ ਕਿ ਸਾਡੇ ਵਿੱਚੋਂ ਕੌਣ ਇਹ ਹੈਗਾ ਵਾ ਜਿਹੜਾ ਇੰਨੇ ਕੁਕਰਮ ਕਰ ਰਿਹਾ।
ਕਿਹੜਾ ਏਰੀਆ ਪੈਂਦਾ ਹੈ?
ਇਹ ਭੀਮ ਨਗਰ ਏਰੀਆ ਹੁਸ਼ਿਆਰਪੁਰ ਦੇ ਸੁੰਦਰ ਨਗਰ ਦੇ ਨਾਲ।
ਇਹ ਮੰਦਰ ਬੰਦ ਸੀ, ਪਤਾ ਕਿਸ ਤਰ੍ਹਾਂ ਲੱਗਾ ਹੈ?
ਇਦਾਂ ਹੀ ਅੱਜ ਨਾ ਇੱਕ ਕਲਸ਼ ਯਾਤਰਾ ਆਣੀ ਸੁੰਦਰ ਨਗਰ ਤੋਂ ਇੱਥੇ, ਜਿਹੜਾ ਹਨੂਮਾਨ ਆਪਣੇ ਸ਼੍ਰੀ ਰਾਮਚੰਦਰ ਅਯੋਧਿਆ ਮੰਦਿਰ ਬਣਿਆ, ਉਸ ਉਪਲਕਸ਼ ਦੇ ਵਿੱਚ ਉਹਨਾਂ ਨੇ 11 ਤਰੀਕ ਨੂੰ ਹਵਨ ਯੱਗ ਦਾ ਕਾਰਜਕ੍ਰਮ ਰੱਖਿਆ ਸੁੰਦਰ ਨਗਰ 'ਚ। ਉਹ ਇੱਥੇ ਕਲਸ਼ ਯਾਤਰਾ ਆ ਰਹੀ ਆ ਤੇ ਮੈਨੂੰ ਵੀ ਨਿਮੰਤਰਣ ਸੀ ਤੇ ਮੈਂ ਸੁੰਦਰ ਨਗਰ ਬਜਾਏ ਇੱਥੇ ਜਦੋਂ ਪਹੁੰਚਿਆ ਤੇ ਮੈਂ ਜਦੋਂ ਦੇਖਿਆ ਤੇ ਮੇਰੇ ਧਿਆਨ 'ਚ ਵਿਸ਼ੇ ਆਇਆ। ਇਹ ਬੜੀ ਸ਼ਰਮ ਵਾਲੀ ਗੱਲ ਆ ਸਾਡੇ ਲਈ ਵੈਸੇ।
ਇਹ ਤੁਸੀਂ ਦੇਖਿਆ ਸਾਰਿਆਂ ਤੋਂ ਪਹਿਲਾਂ?
ਮੈਂ ਇੱਥੇ ਆਇਆ ਤੇ ਜਿੱਦਾਂ ਆਪਾਂ ਦਰਸ਼ਨ ਕਰਨ ਲੱਗਦੇ ਤੇ ਮੈਨੂੰ ਅੱਖ ਫੁੱਟੀ ਹੋਈ ਦਾ ਨਜ਼ਰ ਆਈ। ਫਿਰ ਮੈਂ ਪੁੱਛਿਆ ਇੱਥੇ ਕੀ ਮਾਮਲਾ ਹੋਇਆ, ਇੱਕ ਦੋ ਲੋਕਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਦਾਂ ਦਾ ਵਿਸ਼ੇ ਹੋਇਆ ਦਾ ਹੈ।
ਪਤਾ ਲੱਗਾ ਕੋਈ ਕਿਹਨੇ ਕੀਤਾ ਹੈ?
ਨਹੀਂ, ਇਹ ਮੇਰੇ ਧਿਆਨ 'ਚ ਨਹੀਂ ਹੈ।
ਇੱਥੇ ਐਮਸੀ?
ਐਮਸੀ ਭਾਈ ਸਾਹਿਬ ਆਏ ਹੋਏ ਇੱਥੇ ਜਿਹੜੇ ਪਾਰਸ਼ਦ ਹੈਗੇ ਆ।
ਤੁਸੀਂ ਇਹਨੂੰ ਕਿਸ ਨਜ਼ਰ ਨਾਲ ਦੇਖਦੇ? ਜਾਣ ਬੁੱਝ ਕੇ ਸ਼ਰਾਰਤ ਹੈ ਜਾਂ ਕੋਈ ਵੈਲ ਪਲਾਨਡ ਹੈ?
ਦੇਖੋ, ਸਾਡਾ ਹੁਸ਼ਿਆਰਪੁਰ ਕਾਸ਼ੀ, ਛੋਟੀ ਕਾਸ਼ੀ ਕਹਿੰਦੇ ਆ, ਇਹ ਸ਼ਾਂਤਮਈ ਏਰੀਆ, ਲੇਕਿਨ ਇੱਥੇ ਸ਼ਰਾਰਤੀ ਅਨਸਰ ਹਰ ਵੇਲੇ ਰਹਿੰਦੇ ਆ। ਹੁਣ ਇਹ ਮੇਰੇ ਧਿਆਨ 'ਚ ਨਹੀਂ ਕੀ ਵਿਸ਼ੇ ਹੈ, ਲੇਕਿਨ ਬੇਅਦਬੀ ਹੋਈ ਆ, ਮੇਨ ਤਾਂ ਵਿਸ਼ੇ ਇਹ ਆ।
ਕਿਆ ਚਾਹੁੰਦੇ ਹੋ ਤੁਸੀਂ?
ਬਾ ਇਹ ਤੇ ਜੋ ਬਣਦੀ ਕਾਰਵਾਈ ਹੋਵੇ ਤੇ ਇਹ ਜਿਹੜੀ ਕਮੇਟੀ ਵਾਲੇ ਲੋਕ ਹੈਗੇ ਵੀ ਉਹਨਾਂ ਨੇ ਵੀ ਇਹਦੀ ਲਿੱਥਾ ਪੋਥੀ ਕਰ ਦਿੱਤੀ। ਇਹ ਵੀ ਇੱਕ ਵਿਸ਼ੇ ਹੈ ਕਿ ਇਹ ਕੀ ਕਾਰਨ ਹੋਇਆ। ਸਾਡੇ ਮੰਦਿਰ ਨਾਲ ਸਾਡੀ ਆਸਥਾ ਪ੍ਰਤੀਕ ਰਾਮ ਜੀ, ਉਹਨਾਂ ਦੇ ਪਰਮ ਸੇਵਕ ਸ਼੍ਰੀ ਹਨੂਮਾਨ ਜੀ, ਭਗਵਾਨ ਹਨੂਮਾਨ ਜੀ, ਉਹਨਾਂ ਨਾਲ ਇਦਾਂ ਬੇਅਦਬੀ ਹੋਈ ਆ ਤੇ ਇਹਦੀ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਸੀਸੀਟੀਵੀ ਲੱਗਾ ਇੱਥੇ ਕੋਈ ਕੈਮਰਾ?
ਤੁਸੀਂ ਰਿਟਨ ਕੰਪਲੇਂਟ ਦਿੱਤੀ ਹੈ?
ਨਹੀਂ, ਹਜੇ ਕੋਈ ਕੰਪਲੇਂਟ ਤਾਂ ਮੁਹੱਲੇ ਵਾਲੇ ਸਾਰੇ ਇਕੱਠੇ ਹੋਏ, ਮੇਰੇ ਵੱਲ ਮੈਂ ਕੰਪਲੇਂਟ ਤੇ ਮੈਂ ਦੇ ਦੂੰਗਾ, ਕੋਈ ਦਿੱਕਤ ਨਹੀਂ ਹੈ।
ਅਗਰ ਇਹ ਰਿਟਨ ਕੰਪਲੇਂਟ ਨਹੀਂ ਦਿੰਦੇ ਤੁਸੀਂ?
ਕੋਈ ਕਾਰਵਾਈ?
मामला यही हुआ जे हम लोग सोमवार के दिन कीर्तन भजन कर रहे थे, पिछले सोमवार के दिन तो एक लड़का आया, वो पिया हुआ था, कभी मूर्ति तोड़ रहा था, कभी बाथरूम करके उसके ऊपर भोले शंकर के ऊपर चढ़ा रहा था। हमने उसको दबका मारे भगा रहे थे तो वो पेचकस लेकर के सब हमारे जो शीश बहन थे उसको लगा रहा था।
नाम नहीं पता है जिसने आंख तोड़ी है? ये कितने दिन हो गए?
फिर हमने डर गए, फिर उसको भगाए।
सोमवार को किया।
उसके दिन के बाद वो काम खत्म हो गया। फिर 1 जनवरी के जब हम मंदिर आए तो देखे हनुमान जी का मूर्ति खंडित कर दिया है और नाग देवता का भी चोरी कर लिया है। अब ये सब अच्छा नहीं लग रहा है ना, कीर्तन भजन करो। हमारे मन बहुत दुखी है, बहुत हम दुखी है। हमारे बजरंग बली को खंडित कर दिया है, हमने बहुत दुखी है। इसको कार्रवाई किया जाए, आइंदा ऐसे काम ना हो।
इसके बारे में कंप्लेंट किया आपने कहीं?
कंप्लेंट हमने नहीं किया। हम बोले तो जो यहाँ कमेटी मेंबर है वो सब करेंगे ना। हम तो लेडीज अपने कीर्तन भजन करते हैं, हम तो इस सब में नहीं रहते हैं।
ਹੁਣੀ ਮੈਨੂੰ ਪਤਾ ਲੱਗਾ ਕਿ ਸਾਡੀ ਇੱਕ ਹਨੂਮਾਨ ਜੀ ਦੀ ਅੱਖ ਕਿਸੇ ਨੇ ਫੋੜਤੀ, ਕਿਸੇ ਸ਼ਰਾਰਤੀ ਅਨਸਰ ਨੇ ਇਹ ਸ਼ਰਾਰਤ ਕੀਤੀ ਹੈ, ਜੋ ਕਿ ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ, ਜੋ ਹੋਣੀ ਨਹੀਂ ਚਾਹੀਦੀ ਸੀਗੀ। ਸਾਡੇ ਹਨੂਮਾਨ ਜੀ ਦੀ ਅੱਖ ਨਹੀਂ ਫੋੜਨੀ ਚਾਹੀਦੀ ਸੀਗੀ।
ਪਰ ਇੱਥੇ ਦੀ ਮਹਿਲਾਵਾਂ ਦਾ ਕੁਝ ਕਹਿਣਾ ਹੈਗਾ ਕਿ ਆਸ-ਪਾਸ ਦੇ ਲੋਕੀ ਹੀ ਉਹਨਾਂ ਨੂੰ ਇੱਥੇ ਭਜਨ ਕੀਰਤਨ ਕਰਨ ਤੋਂ ਮਨਾ ਕਰਦੇ ਆ, ਮਾਈਕ ਆ ਕੇ ਬੰਦ ਕਰ ਦਿੰਦੇ ਆ। ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹ ਤਾਂ ਗਲਤ ਹੈ। ਕਿਸੇ ਦੀ ਆਸਥਾ ਨੂੰ ਏਦਾਂ ਥੋੜੀ ਆਪਾਂ ਬੰਦ ਕਰ ਸਕਦੇ। ਉਹ ਵਿਚਾਰੇ ਪੂਜਾ ਕਰਦੇ, ਗਲਤ ਕੰਮਾਂ ਨੂੰ ਕੋਈ ਰੋਕਦਾ ਨਹੀਂ। ਆਪਾਂ ਮੰਦਿਰ ਦੀ ਪੂਜਾ ਨੂੰ ਕਿਉਂ ਰੋਕ ਦਵਾਂਗੇ ਜੀ? ਭਜਨ ਕਰਨ ਤੋਂ ਕਿਉਂ ਰੋਕਾਂਗੇ? ਗਲਤ ਹੈ ਉਹਨਾਂ ਦਾ, ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ। ਮੰਦਿਰ 'ਚ ਜਿਹੜੇ ਸਹੀ ਕੰਮ ਹੋ ਰਹੇ, ਉਹਨਾਂ ਨੂੰ ਕਿਉਂ ਰੋਕਾਂਗੇ? ਗਲਤ ਕੰਮ ਅਸੀਂ ਰੋਕਦੇ ਨਹੀਂ ਹੈ।